ਬੇਈਤੀ ਮੇਰੀ ਇਸ ਤਰ੍ਹਾਂ ਜੀ ਕਿ ਪੰਜਾਬ ਦੀ ਸਮੁੱਚੀ ਕਿਸਾਨੀ ਬਾਰਡਰਾਂ ਤੇ ਬੈਠੀ ਉਹਨਾਂ ਦੀ ਸਾਰਨਾਂ ਨੂੰ ਵੱਡੀ ਡਿਮਾਂਡ ਅੱਜ ਦੇ ਦਿਨ ਸੈਂਟਰ ਦੀ ਸਰਕਾਰ ਤੋਂ ਪਿਛਲੇ 3-4 ਸਾਲ ਤੋਂ ਸਾਰੀ ਮੂਵਮੈਂਟ ਮਿਨਿਮਮ ਸਪੋਰਟ ਪ੍ਰਾਈਸ ਦੀ ਭਾਪੀ ਤੋਂ ਕਿਸੇ ਨੂੰ ਆਸ ਉਮੀਦ ਕੋ ਸਾਨੂੰ ਕੋਈ ਆਸ ਉਮੀਦ ਨਹੀਂ ਕਿ ਸੈਂਟਰ ਦੀ ਸਰਕਾਰ ਕਿਸਾਨਾਂ ਨੂੰ ਹੱਕ ਦੇ ਤੁਹਾਡੇ ਆਪਣੇ ਆਕਾ ਕੇਜਰੀਵਾਲ ਸਾਹਿਬ ਨੇ ਮਾਨ ਸਾਹਿਬ ਨੇ ਤੇ ਸਾਡੀ ਛੋਟੀ ਭੈਣ ਬੀਬੀ ਗਗਲਨ ਮੋਨਜੀ ਨੇ ਐਂਡ ਮੋਲ ਗਗਨਜੀ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਜੇ ਸੈਂਟਰ ਵਾਲੇ ਐਮਐਸਪੀ ਨਹੀਂ ਦੇਣਗੇ ਮਿਨਿਮਮ ਸਪੋਰਟ ਪ੍ਰਾਈਸ ਭਾਈ ਤੇ ਹੀ ਫਸਲਾਂ ਤੇ ਅਸੀਂ ਦੇਵਾਂ ਹੁਣੇ ਕੱਲੀ ਬਜਟ ਜਿਹੜਾ ਪ੍ਰੈਜ਼ੈਂਟ ਕੀਤਾ ਫਾਈਨੈਂਸ ਮਿਨਿਸਟਰ ਸਾਹਿਬ ਉਹਦੇ ਵਿੱਚ ਕੋਈ ਇਸ ਕਿਸਮ ਦੀ ਪ੍ਰਪੋਜ਼ਲ ਨਹੀਂ ਕੋਈ ਪੈਸਾ ਨਹੀਂ ਰੱਖਿਆ ਗਿਆ ਕਿ ਜੇ ਸੈਂਟਰ ਨਹੀਂ ਪੈਸੇ ਦੇਗੀ ਅਸੀਂ ਤੁਹਾਨੂੰ ਮਿਨਿਮਮ ਸਪੋਰਟ ਪ੍ਰਾਈਸ ਦੇਵਾਂਗੇ ਭਾਵੇਂ ਤੁਸੀਂ ਇੱਕ ਮੂੰਗ ਤੇ ਦਿੱਤੀ ਸੀ ਉਹ ਵੀ 90% ਦੀ ਬੂng ਜਿਹੜੀ ਹੈ ਪ੍ਰਾਈਵੇਟ ਏਜੰਸੀਆਂ ਨੇ ਖਰੀਦੀ ਉਹ ਵੀ ਘੱਟ ਰੇਟ ਤੇ ਖਰੀਦੀ ਮੇਰੀ ਗੁਜ਼ਾਰਿਸ਼ ਗਵਰਨਮੈਂਟ ਨੂੰ ਹੈ ਫਾਰ ਦੀ ਬੈਟਮੈਂਟ ਆਫ ਐਗਰੀਕਲਚਰ ਕਿਉਂਕਿ ਇਹ ਕਿਸਾਨੀ ਦਾ ਰਸੂਬ ਹੈ ਕਿਸਾਨਾਂ ਦੀ ਬਿਹਤਰੀ ਵਾਸਤੇ ਸੈਂਟਰ ਤੋਂ ਸਾਨੂੰ ਆਸ ਉਮੀਦ ਕੋਈ ਨਹੀਂ ਉਥੋਂ ਤੇ ਵਾਜ ਰੀਆਂ ਗੋਲੀਆਂ ਸਾਨੂੰ ਬੰਦੇ ਫੱਟੇ ਡੋ ਰਹੇ ਮੇਰੀ ਬੇਨਤੀ ਹੈ ਅੱਜ ਦੀ ਸਰਕਾਰ ਕੋਲ ਅਸੀਂ ਜੁਆਇੰਟਲੀ ਸਾਰਾ ਹਾਊਸ ਅਪੀਲ ਕਰਦਾ ਹੈ ਚੀਮਨਿਸਟਰ ਸਾਹਿਬ ਨੂੰ ਚੀਮਨਿਸਟਰ ਸਾਹਿਬ ਧਿਆਨਦਾਰੀ ਵਿਖਾਓ ਜਦੋਂ ਰਿਪਲਾਈ ਕਰਨਾ ਫਾਈਨੈਂਸ ਮਿਨਿਸਟਰ ਸਾਹਿਬ ਨੇ ਇਸ ਗੱਲ ਦਾ ਯਕੀਨ ਦਿਵਾਇਆ ਕਿ ਤਈ ਦੀਆਂ ਤਈ ਫਸਲਾਂ ਜਿਹੜੀਆਂ ਹੈ ਉਹਨਾਂ ਤੇ ਐਮਐਸਪੀ ਸੈਂਟਰ ਨਹੀਂ ਦੇਗੀ ਤੇ ਅਸੀਂ ਦਵਾਂਗੇ ਅਸੀਂ ਖਰੀਦ ਕਰਾਂਗੇ ਜੇ ਕੋਈ ਵਪਾਰੀ ਐਮਐਸਪੀ ਦੀ ਪ੍ਰਾਈਸ ਤੋਂ ਥੱਲੇ ਰੇਟ ਦਿੰਦਾ ਤੇ ਜਿਸ ਤਰ੍ਹਾਂ ਪਿਛਲੀ ਕਾਂਗਰਸ ਗਵਰਨਮੈਂਟ ਨੇ ਇਥੇ ਚੇਂਜਸ ਲੈ ਕੇ ਆਂਦੀਆਂ ਸੀ ਕਿ ਅਸੀਂ ਤਿੰਨ ਸਾਲ ਕੈਦ ਕਰਾਂਗੇ ਉਸ ਨੂੰ ਜਿਹੜਾ ਮਿਨਿਮਲ ਸੋਰਟ ਪ੍ਰਾਈਸ ਤੇ ਨਹੀਂ ਖਰੀਦੇਗਾ ਤੋਂ ਉਹੀ ਸਾਰੀਆਂ ਚੀਜ਼ਾਂ ਫਾਈਨੈਂਸ ਮਿਨਿਸਟਰ ਆਪਣੇ ਬਜਟ ਦੇ ਵਿੱਚ ਇਸ ਸੀਜ਼ ਨੂੰ ਲੈ ਕੇ ਆਏ ਇਹ ਅਸੀਂ ਅਸ਼ੋਰੈਂਸ ਅੱਜ ਤੁਹਾਡੇ ਤੋਂ ਥੈਂਕ ਯੂ ਮੰਗ ਕਰਨ ਤੇ ਡਿਮਾਂਡ ਕਰਦੇ ਥੈਂਕ ਯੂ ਬੇਨਤੀ ਮੇਰੀ ਇਸ ਤਰ੍ਹਾਂ ਜੀ ਕਿ ਪੰਜਾਬ ਦੀ ਸਮੁੱਚੀ ਕਿਸਾਨ ਬਾਰਡਰਾਂ ਤੇ ਬੈਠੀ ਉਹਨਾਂ ਦੀ ਸਾਰਿਆਂ ਨੂੰ ਵੱਡੀ ਡਿਮਾਂਡ ਅੱਜ ਦੇ ਦਿਨ ਸੈਂਟਰ ਦੀ ਸਰਕਾਰ ਤੋਂ ਪਿਛਲੇ 3-4 ਸਾਲ ਤੋਂ ਸਾਰੀ ਮੂਵਮੈਂਟ ਮਿਨਿਮਮ ਸਪੋਰਟ ਪ੍ਰਾਈਸ ਦੀ ਭਾਪੀ ਤੋਂ ਕਿਸੇ ਨੂੰ ਆਸ ਉਮੀਦ ਨੋ ਕੋਈ ਆਸ ਉਮੀਦ ਨਹੀਂ ਕਿ ਸੈਂਟਰ ਦੀ ਸਰਕਾਰ ਕਿਸਾਨਾਂ ਨੂੰ ਹੱਕ ਦੇ। ਤੁਹਾਡੇ ਆਪਣੇ ਆਕਾ ਤੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਨੇ ਤੇ ਸਾਡੀ ਛੋਟੀ ਭੈਣ ਬੀਬੀ ਗਗਲਨ ਮੋਨ ਜੀ ਨੇ ਐਂਡ ਮੋਲ ਗਗਨ ਜੀ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਜੇ ਸੈਂਟਰ ਵਾਲੇ ਐਮਐਸਪੀ ਨਹੀਂ ਦੇਣਗੇ ਮਿਨਿਮਮ ਸਪੋਰਟ ਪ੍ਰਾਈਸ ਭਾਈ ਤੇ ਹੀ ਫਸਲਾਂ ਤੇ ਅਸੀਂ ਦੇਵਾਂ। ਹੁਣੇ ਕੱਲ ਹੀ ਬਜਟ ਜਿਹੜਾ ਪ੍ਰੈਜ਼ੈਂਟ ਕੀਤਾ ਫਾਈਨੈਂਸ ਮਿਨਿਸਟਰ ਸਾਹਿਬ ਉਹਦੇ ਵਿੱਚ ਕੋਈ ਇਸ ਕਿਸਮ ਦੀ ਪ੍ਰਪੋਜ਼ਲ ਨਹੀਂ ਕੋਈ ਪੈਸਾ ਨਹੀਂ ਰੱਖਿਆ ਗਿਆ ਕਿ ਜੇ ਸੈਂਟਰ ਨਹੀਂ ਪੈਸੇ ਦੇਗੀ ਅਸੀਂ ਤੁਹਾਨੂੰ ਮਿਨਿਮਮ ਸਪੋਰਟ ਪ੍ਰਾਈਸ ਦੇਵਾਂਗੇ ਭਾਵੇਂ ਤੁਸੀਂ ਇੱਕ ਮੂੰਗ ਤੇ ਦਿੱਤੀ ਸੀ ਉਹ ਵੀ 90% ਦੀ ਮੂੰਗ ਜਿਹੜੀ ਹੈ ਪ੍ਰਾਈਵੇਟ ਏਜੰਸੀਆਂ ਨੇ ਖਰੀਦੀ ਉਹ ਵੀ ਘੱਟ ਰੇਟ ਤੇ ਖਰੀਦੀ ਮੇਰੀ ਗੁਜ਼ਾਰਿਸ਼ ਗਵਰਨਮੈਂਟ ਨੂੰ ਹੈ ਫਾਰ ਦੀ ਬੈਟਰਮੈਂਟ ਆਫ ਐਗਰੀਕਲਚਰ ਕਿਉਂਕਿ ਇਹ ਕਿਸਾਨੀ ਦਾ ਰਸੂਬ ਹੈ ਕਿਸਾਨਾਂ ਦੀ ਬਿਹਤਰੀ ਵਾਸਤੇ ਸੈਂਟਰ ਤੋਂ ਸਾਨੂੰ ਆਸ ਉਮੀਦ ਕੋਈ ਨਹੀਂ ਉੱਥੋਂ ਤੇ ਵੱਜ ਰੀਆਂ ਗੋਲੀਆਂ ਸਾਨੂੰ ਬੰਦੇ ਫੱਟੇ ਡੋ ਰਹੇ ਨੇ ਮੇਰੀ ਬੇਨਤੀ ਹੈ ਅੱਜ ਦੀ ਸਰਕਾਰ ਕੋਲ ਅਸੀਂ ਜੁਆਇੰਟਲੀ ਸਾਰਾ ਹਾਊਸ ਅਪੀਲ ਕਰਦਾ ਹੈ ਚੀਮਨਿਸਟਰ ਸਾਹਿਬ ਨੂੰ ਚੀਮਨਿਸਟਰ ਸਾਹਿਬ ਧਿਆਨਦਿਆਰੀ ਦਿਖਾਓ ਜਦੋਂ ਰਿਪਲਾਈ ਕਰਨਾ ਫਾਈਨੈਂਸ ਮਿਨਿਸਟਰ ਸਾਹਿਬ ਨੇ ਇਸ ਗੱਲ ਦਾ ਯਕੀਨ ਦਿਵਾਇਆ ਕਿ ਤਈ ਦੀਆਂ ਤਈ ਫਸਲਾਂ ਜਿਹੜੀਆਂ ਹੈ ਉਹਨਾਂ ਤੇ ਐਮ ਐਸ ਪੀ ਸੈਂਟਰ ਨਹੀਂ ਦੇਗੀ ਤੇ ਅਸੀਂ ਦਵਾਂਗੇ ਅਸੀਂ ਖਰੀਦ ਕਰਾਂਗੇ ਜੇ ਕੋਈ ਵਪਾਰੀ MSP ਦੀ ਪ੍ਰਾਈਸ ਤੋਂ ਥੱਲੇ ਰੇਟ ਦਿੰਦਾ ਤੇ ਜਿਸ ਤਰ੍ਹਾਂ ਪਿਛਲੀ ਕਾਂਗਰਸ ਗਵਰਨਮੈਂਟ ਨੇ ਇਥੇ ਚੇਂजेस ਲੈ ਕੇ ਆਂਦੀਆਂ ਸੀ ਕਿ ਅਸੀਂ ਤਿੰਨ ਸਾਲ ਕੈਦ ਕਰਾਂਗੇ ਉਸ ਨੂੰ ਜਿਹੜਾ ਮਿਨਿਮਲ ਸੌਰਟ ਪ੍ਰਾਈਸ ਤੇ ਨਹੀਂ ਖਰੀਦੇਗਾ ਤੋਂ ਉਹੀ ਸਾਰੀਆਂ ਚੀਜ਼ਾਂ ਫਾਈਨੈਂਸ ਮਿਨਿਸਟਰ ਆਪਣੇ ਬਜਟ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਆਏ ਇਹ ਅਸੀਂ ਅਸ਼ੋਰੈਂਸ ਅੱਜ ਤੁਹਾਡੇ ਤੋਂ ਥੈਂਕ ਯੂ ਮੰਗ ਕਰਨੇ ਤੇ ਡਿਮਾਂਡ ਕਰਨਾ ਥੈਂਕ ਯੂ